ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸ਼ਹੀਦਾਂ ਦਾ ਜੋੜ ਮੇਲਾ ਛੱਬੀ, ਸਤਾਈ, ਅਠਾਈ ਦਸੰਬਰ ਨੂੰ ਇਸ ਵਾਰ ਮਨਾਇਆ ਜਾ ਰਿਹਾ ਹੈ। ਇਸ ਧਰਤੀ ਤੇ ਜ਼ਾਲਿਮ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਿੱਕੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾ ਦਿੱਤਾ। ਉਸ ਜ਼ਾਲਿਮ ਨੂੰ ਕੌਣ ਯਾਦ ਕਰਦਾ? ਜੇ ਯਾਦ ਵੀ ਕਰਦਾ ਹੈ ਤਾਂ ਲਾਹਨਤਾਂ ਹੀ ਪਾਉਂਦਾ ਹੈ, ਪਰ ਸਤਿਗੁਰੂ ਦੇ ਲਾਲਾਂ ਨੂੰ ਹਰ ਕੋਈ ਯਾਦ ਕਰਦਾ ਤੇ ਅੱਖਾਂ ਨਮ ਹੋ ਜਾਂਦੀਆਂ ਹਨ ਉਹਨਾਂ ਨੂੰ ਯਾਦ ਕਰਕੇ। ਵਾਹਿਗੁਰੂ ਜੀ, ਅਸੀਂ ਸਭ ਜਾਣਦੇ ਹਾਂ ਅਜਿਹੀਆਂ ਪਵਿੱਤਰ ਰੂਹਾਂ ਅੱਜ ਵੀ ਸਾਡੇ ਨਾਲ ਹਨ। ਸਜਦਾ ਹੈ ਉਹਨਾਂ ਦੇ ਚਰਨਾਂ ਦੇ ਵਿੱਚ ਜੋ ਰੂਹਾਂ ਨੇ ਸਿੱਖੀ ਕੌਮ ਦੀ ਚੜ੍ਹਦੀ ਕਲਾ ਲਈ ਆਪਣਾ ਆਪਾ ਵਾਰ ਦਿੱਤਾ। ਸਿਦਕ ਨਹੀਂ ਹਾਰਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਕਲਗੀਧਰ ਪਾਤਸ਼ਾਹ ਦੇ ਨਿੱਕੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣਾਏ ਗਏ, ਪਰ ਈਨ ਨਾ ਮੰਨੀ। ਵਾਹਿਗੁਰੂ ਜੀ, ਉਸੀ ਲੜੀ ਨੂੰ ਅੱਗੇ ਤੋਰਦੇ ਹਾਂ। ਸ਼ਾਇਰ ਕੀ ਆਖਦਾ ਹੈ? किस शान का रुतबा तेरा अल्लाह गनी है, मस्कीन गरीबों में दलेरों में ज़री है। अंगद है अमरदास है अर्जन भी तू ही है, नानक से ले ले ता तेग बहादुर तू सभी है। तीर्थ नहीं कोई रुई रोशन के बराबर, दर्शन तेरे दस गुरुओं के दर्शन दे ब-, के बराबर। ਸਤਿਗੁਰੂ ਜੀ, ਆਪ ਜੀ ਦਾ ਰੁਤਬਾ ਬਹੁਤ ਹੀ ਪਾਕ ਪਵਿੱਤਰ ਅਤੇ ਸ਼ਾਨੋ ਸ਼ੌਕਤ ਵਾਲਾ ਹੈ। ਗਰੀਬਾਂ ਵਿੱਚ ਆਜ਼ਿਜ਼ ਤੇ ਨਿਮਰ ਅਤੇ ਯੋਧਿਆਂ ਵਿੱਚ ਮਹਾਬਲੀ ਹੈ। ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ ਤੇ ਗੁਰੂ ਅਰਜਨ ਦੇਵ ਜੀ ਆਪ ਹੀ ਹੋ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਤੇਗ ਬਹਾਦਰ ਜੀ ਤੱਕ ਸਭ ਸਰੂਪਾਂ ਵਿੱਚ ਆਪ ਹੀ ਹੋ। ਆਪ ਜੀ ਦੇ ਨੂਰਾਨੀ ਚਿਹਰੇ ਤੁਲ ਕੋਈ ਤੀਰਥ ਨਹੀਂ ਹੈ ਤੇ ਆਪ ਜੀ ਦੇ ਦਰਸ਼ਨ ਕੀਤਿਆਂ ਮਾਨੋ ਦਸਾਂ ਹੀ ਗੁਰੂਆਂ ਦੇ ਦੀਦਾਰੇ ਹੋ ਜਾਂਦੇ ਹਨ। ਕਿਸ ਸਬਰ ਸੇ ਹਰ ਏਕ ਕੜੀ ਤੂਨੇ ਉਠਾਈ, ਕਿਸ ਸ਼ੁਕਰ ਸੇ ਹਰ ਚੋਟ ਕਲੇਜੇ ਪੇ ਪੈ ਆਈ। वालिद को कटाया कभी औलाद को कटाई, की फिक्र में फाके में हजारों से लड़ाई। हिम्मत से तेरी सब थे सलातीन लर्जते, जुर्रत से तेरी लग थे ता चीन लर्जते। ਸਤਿਗੁਰੂ ਜੀ, ਆਪਨੇ ਹਰੇਕ ਮੁਸ਼ਕਿਲ ਦਾ ਬੜੀ ਧੀਰਜ ਨਾਲ ਸਾਹਮਣਾ ਕੀਤਾ ਹੈ। ਕਿਤਨੇ ਸਬਰ ਤੇ ਸੰਤੋਖ ਨਾਲ ਹਰ ਸਦਮੇ ਨੂੰ ਬਰਦਾਸ਼ਤ ਕੀਤਾ ਹੈ। ਕਦੀ ਪੂਜ ਪਿਤਾ ਨੂੰ ਧਰਮ ਖਾਤਰ ਸ਼ਹੀਦ ਕਰਵਾਇਆ ਤੇ ਕਦੀ ਔਲਾਦ ਨੂੰ ਕੁਰਬਾਨ ਕਰਾਇਆ। ਮਾਨਸਿਕ ਬੋਝ ਜਾਂ ਭੁੱਖ ਪਿਆਸ ਆਦਿ ਤਕਲੀਫਾਂ ਨੂੰ ਝੱਲਦੇ ਹੋਏ ਵੀ ਹਜ਼ਾਰਾਂ ਨਾਲ ਘਮਸਾਨ ਜੰਗ ਕੀਤੇ। ਆਪ ਜੀ ਦੀ ਹਿੰਮਤ ਅੱਗੇ ਚੰਗੇ ਚੰਗੇ ਬਾਦਸ਼ਾਹ ਨੂੰ ਕਾਂਬਾ ਛਿੜ ਜਾਂਦਾ ਸੀ ਅਤੇ ਆਪ ਜੀ ਦੀ ਦਲੇਰੀ ਅਤੇ ਜੁਰਅਤ ਸਾਹਮਣੇ ਚੀਨ ਤੱਕ ਦੇ ਲੋਕ ਤ੍ਰਹਿਦੇ ਸਨ।
आदा ने कभी तुझको संभलने न दिया था, आराम से पहलू को बदलने न दिया था, गुलशन को तेरे फूलने फलने ना दिया था, कांटा दिल पुरखों से निकलने ना दिया था। जिस जिस रन में लड़ा वो सरे सामान लड़ा तू, सो सिंह लिए लाखों पे जा जा के पड़ा तू। ਦੁਸ਼ਮਣਾਂ ਨੇ ਆਪ ਜੀ ਨੂੰ ਕਦੇ ਵੀ ਇੱਕ ਥਾਂ ਟਿਕਣ ਨਹੀਂ ਸੀ ਦਿੱਤਾ ਤੇ ਸੁੱਖ ਚੈਨ ਦਾ ਜੀਵਨ ਨਾ ਜਿਉਣ ਦਿੱਤਾ। ਆਪ ਜੀ ਦੇ ਬਾਗ ਪਰਿਵਾਰ ਨੂੰ ਵੀ ਵਧਣ ਫੁੱਲਣ ਨਾ ਦਿੱਤਾ ਅਤੇ ਮੁਸੀਬਤਾਂ ਦਾ ਕੰਡਾ ਜੋ ਸਾਰੀ ਉਮਰ ਆਪ ਜੀ ਦੇ ਦਿਲ ਨੂੰ ਲਹੂ ਲੁਹਾਨ ਕਰਦਾ ਰਿਹਾ, ਉਸ ਨੂੰ ਵੀ ਬਾਹਰ ਨਾ ਨਿਕਲਣ ਦਿੱਤਾ। ਔਰ ਆਪ ਹਰੇਕ ਜੰਗ ਯੁੱਧ ਨੂੰ ਸੀਮਤ ਹਥਿਆਰਾਂ ਨਾਲ ਨਿਹੱਥਿਆਂ ਵਾਂਗ ਹੀ ਲੜਦੇ ਰਹੇ। ਆਪ ਜੀ ਦੇ ਸੌ ਸੌ ਸਿੰਘਾਂ ਲੱਖ ਬੈਰੀਆਂ ਨਾਲ ਟਕਰਾ ਲਿਆ ਕਰਦੇ ਸਨ। जुक दी कभी नवाब को राजों को भगाया, मैदान में मुकाबिल जो हुआ मार गिराया, कमसान में जब आन के तेगों को फिराया, फिर कर दिया एक आन में लश्कर का सफाया। कल कहते हैं चमकौर में फिर खेत पड़ेगा, गोबिंद शहर होते ही लाखों से लड़ेगा। ਸਤਿਗੁਰੂ ਜੀ ਕਿਧਰੇ ਆਪ ਕਿਸੇ ਨਵਾਬ ਨੂੰ ਹਰਾ ਰਹੇ ਹੋ, ਕਿਤੇ ਰਾਜਿਆਂ ਨੂੰ ਭਾਂਜਦੇ ਰਹੇ ਹੋ। ਜੋ ਵੀ ਕੋਈ ਮੈਦਾਨੇ ਜੰਗ ਵਿੱਚ ਮੁਕਾਬਲੇ ਤੇ ਆਇਆ, ਉਸ ਨੂੰ ਮੌਤ ਦਾ ਮੂੰਹ ਵਿਖਾ ਦਿੱਤਾ। ਜਿਸ ਸਮੇਂ ਰਣ ਖੇਤਰ ਵਿੱਚ ਤਲਵਾਰਾਂ ਚੱਲੀਆਂ, ਛਿਨਾਂ ਪਲਾਂ ਵਿੱਚ ਵੈਰੀ ਦਲਾਂ ਦਾ ਸਫਾਇਆ ਕਰਕੇ ਰੱਖ ਦਿੱਤਾ। ਸੁਣਨ ਵਿੱਚ ਆਇਆ ਹੈ ਕਿ ਕੱਲ੍ਹ ਨੂੰ ਫਿਰ ਜੰਗ ਛਿੜੇਗਾ ਅਤੇ ਸਵੇਰ ਹੁੰਦੇ ਹੀ ਗੁਰੂ ਗੋਬਿੰਦ ਸਿੰਘ ਜੀ ਲੱਖਾਂ ਵੈਰੀਆਂ ਨਾਲ ਭਿੜਨਗੇ। बाकी थी घड़ी रात गुरु खेमे में आए, शहजादे यहाँ दोनों ही सोते हुए पाए। दोनों के रुख पाक से गेसू जो हटाए, अफलाक ने शर्मा के मुँह मेहर छिपाए। सतगुरु ने दहन जब दहन पाक में रखा, कुमला के हर एक फूल ने सर खाक में रखा। ਕੁਝ ਕੁ ਸਮਾਂ ਰਾਤ ਰਹਿੰਦੀ ਸੀ ਜਦੋਂ ਗੁਰੂ ਜੀ ਉਸ ਤੰਬੂ ਵਿੱਚ ਆਏ ਜਿੱਥੇ ਦੋਵੇਂ ਸਾਹਿਬਜ਼ਾਦੇ ਸੌਂ ਰਹੇ ਸਨ। ਗੁਰੂ ਸਾਹਿਬ ਨੇ ਦੋਨਾਂ ਦੋਵਾਂ ਸਾਹਿਬਜ਼ਾਦਿਆਂ ਦੇ ਪਵਿੱਤਰ ਮੁਖੜਿਆਂ ਉੱਪਰ ਆਏ ਕੇਸ ਪਾਸੇ ਕੀਤੇ। ਇੰਜ ਲੱਗਦਾ ਸੀ ਜਿਵੇਂ ਆਕਾਸ਼ ਨੇ ਸਾਹਿਬਜ਼ਾਦਿਆਂ ਦੇ ਤੇਜ ਤੋਂ ਸ਼ਰਮਾ ਕੇ ਚੰਦ ਸੂਰਜ ਨੂੰ ਲੁਕੋ ਲਿਆ ਹੋਵੇ। ਜਦੋਂ ਸਤਿਗੁਰਾਂ ਨੇ ਆਪਣਾ ਪਵਿੱਤਰ ਮੁਖੜਾ ਸਾਹਿਬਜ਼ਾਦਿਆਂ ਦੇ ਮੁਖ ਨਾਲ ਲਗਾਇਆ ਤਾਂ ਇੰਜ ਪ੍ਰਤੀਤ ਹੋਇਆ ਜਿਵੇਂ ਹਰੇਕ ਫੁੱਲ ਨੇ ਕੁਮਲਾ ਕੇ ਆਪਣਾ ਸਿਰ ਝੁਕਾ ਲਿਆ ਹੋਵੇ। मरघट की तरह इस घड़ी सुनसान जमी थी, खामोशी सी छाई हुई तारीज धरी थी। वीरानी थी ऐसी ना उदासी ये कही थी, आफत थी बला या ये कोई रात नहीं थी। दुनिया पे थे, थी छाया हुआ जिस तरह अंधेरा, लुक गेंद पे मिट्टी की है जिस तरह से फेरा। ਸਾਰੀ ਧਰਤੀ ਇਸ ਸਮੇਂ ਸ਼ਮਸ਼ਾਨ ਭੂਮੀ ਵਾਂਗ ਵੀਰਾਨ ਪਈ ਸੀ। ਉੱਚੇ ਆਕਾਸ਼ ਤੇ ਜ਼ਮੀਨ ਤੱਕ ਇੱਕ ਚੁੱਪ ਜਿਹੀ ਪਸਰੀ ਹੋਈ ਸੀ। ਅਜਿਹੀ ਸੁੰਨਸਾਨ ਅਤੇ ਉਦਾਸੀ ਹੋਰ ਕਿਧਰੇ ਵੀ ਨਹੀਂ ਸੀ। ਇਹ ਰਾਤ ਆਮ ਰਾਤਾਂ ਵਰਗੀ ਨਹੀਂ ਸੀ, ਬਲਕਿ ਇੱਕ ਆਫਤ ਅਤੇ ਮੁਸੀਬਤ ਪ੍ਰਤੀਤ ਹੁੰਦੀ ਸੀ। ਸਾਰੀ ਕਾਇਨਾਤ ਉੱਤੇ ਕੁਝ ਇਸ ਤਰ੍ਹਾਂ ਦਾ ਗੂੜ੍ਹਾ ਹਨੇਰਾ ਪਸਰਿਆ ਹੋਇਆ ਸੀ ਜਿਵੇਂ ਮਿੱਟੀ ਦੀ ਗੇਂਦ ਉੱਤੇ ਕਾਲੀ ਲੁੱਕ ਦਾ ਲੇਪ ਕੀਤਾ ਹੋਇਆ ਹੋਵੇ।
तारे भी चमकते थे मगर रात थी काली, कट कट के हुआ माह दो हफ्ता था हलाली। अंगुस्त दहन में थी छलक के फलक के गोया डाली, अफसोस में सतगुर के यह सूरत थी बना ली। हसरत से सभी कलगियां वाले को थे तकते, आंखों में सितारों के भी आंसू थे झलकते। ਬੇਸ਼ੱਕ ਆਕਾਸ਼ ਵਿੱਚ ਤਾਰੇ ਵੀ ਚਮਕ ਰਹੇ ਸਨ, ਲੇਕਿਨ ਰਾਤ ਕਾਲੀ ਸੀ। ਚੰਦਰਮਾ ਦੋ ਹਫ਼ਤੇ ਦੇ ਸਮੇਂ ਵਿੱਚ ਹੀ ਘਟ ਘਟ ਕੇ ਸੁੰਗੜ ਜਿਹਾ ਗਿਆ ਸੀ। ਇੰਜ ਲੱਗਦਾ ਸੀ ਜਿਵੇਂ ਆਕਾਸ਼ ਨੇ ਆਉਣ ਵਾਲੇ ਦ੍ਰਿਸ਼ ਨੂੰ ਭਾਂਪਦੇ ਹੋਏ ਮੂੰਹ ਵਿੱਚ ਉਂਗਲ ਪਾ ਲਈ ਹੋਵੇ ਅਤੇ ਗੁਰੂ ਜੀ ਦੇ ਦੁੱਖਾਂ ਵਿੱਚ ਸ਼ਰੀਕ ਹੁੰਦੇ ਹੋਏ ਉਸ ਦੀ ਸੂਰਤ ਰੋਣ ਹਾਕੀ ਹੋ ਗਈ ਹੋਵੇ। ਸਾਰੇ ਹੀ ਲਲਚਾਈਆਂ ਨਜ਼ਰਾਂ ਨਾਲ ਕਲਗੀਧਰ ਪਾਤਸ਼ਾਹ ਵੱਲ ਤੱਕ ਰਹੇ ਸਨ ਅਤੇ ਤਾਰਿਆਂ ਦੀਆਂ ਅੱਖਾਂ ਵਿੱਚ ਵੀ ਆਂਸੂ ਝਲਕ ਰਹੇ ਸਨ। सोए हुए बच्चों को कहा सर को पकड़ कर, चल दोगे अब अब्बा को मुसीबत में जकड़ कर। थी जिंदगी लिखी हुई किस्मत ने उजड़ कर, फिर मिलने का वादा तो किए जाओ बिछड़ कर। थे चार हो अब दो ही शहर यह भी ना होंगे, हम सब्र करेंगे जो अगर यह भी ना होंगे। ਗੁਰੂ ਪਾਤਸ਼ਾਹ ਜੀ ਨੇ ਸੌਂ ਰਹੇ ਸਾਹਿਬਜ਼ਾਦਿਆਂ ਦੇ ਸਿਰਾਂ ਨੂੰ ਦੁਲਾਰਦੇ ਹੋਏ ਕਿਹਾ ਕਿ ਤੁਸੀਂ ਆਪਣੇ ਪਿਤਾ ਨੂੰ ਇੰਜ ਹੀ ਮੁਸੀਬਤ ਵਿੱਚ ਘਿਰਿਆ ਛੱਡ ਕੇ ਚਲੇ ਜਾਓਗੇ। ਸ਼ਾਇਦ ਕਿਸਮਤ ਨੇ ਜ਼ਿੰਦਗੀ ਵਿੱਚ ਉਜਾੜਾ ਹੀ ਲਿਖਿਆ ਹੋਵੇ, ਲੇਕਿਨ ਵਿਛੜਦੇ ਸਮੇਂ ਦੁਬਾਰਾ ਮਿਲਣ ਦਾ ਇਕਰਾਰ ਤਾਂ ਕਰਦੇ ਜਾਵੋ। ਪਹਿਲਾਂ ਤੁਸੀਂ ਚਾਰ ਸੀ, ਹੁਣ ਦੋ ਹੋ ਅਤੇ ਭਲਕ ਨੂੰ ਇਹ ਵੀ ਨਹੀਂ ਹੋਣਗੇ। ਕੋਈ ਗੱਲ ਨਹੀਂ, ਜੇਕਰ ਕੋਈ ਇਹ ਵੀ ਸਾਥ ਛੱਡ ਜਾਣਗੇ ਤਾਂ ਪਰਮੇਸ਼ਰ ਦੇ ਭਾਣੇ ਨੂੰ ਮੰਨਦੇ ਹੋਏ ਸਬਰ ਕਰਾਂਗਾ। फरमाते थे कल दोनों ही परवान चढ़ोगे, दुख भोगेंगे हम खुल्द में तुम चैन करोगे। होते ही सहर दाग जुदाई हमें दोगे, सुखने में खबर आके भी बाप की लोगे। ऐ प्यारे अजीत, ऐ प्यारे जुझार प्यारे, हम कहते हैं कुछ सुनते हो दिलदार प्यारे। ਗੁਰੂ ਜੀ ਨੇ ਹੋਰ ਫਰਮਾਇਆ ਕਿ ਤੁਸੀਂ ਦੋਵੇਂ ਹੀ ਕੱਲ ਆਪਣੀ ਮੰਜ਼ਿਲ ਨੂੰ ਪਾ ਲਵੋਗੇ। ਤੁਸੀਂ ਇੱਥੇ ਦੁੱਖੜੇ ਭੋਗ ਅਸੀਂ ਇੱਥੇ ਦੁੱਖੜੇ ਭੋਗਾਂ ਭੋਗਾਂਗੇ ਅਤੇ ਤੁਸੀਂ ਸਵਰਗਾਂ ਵਿੱਚ ਆਰਾਮ ਨਾਲ ਰਹਿ ਰਹੇ ਹੋਵੋਗੇ। ਤੁਸੀਂ ਸਵੇਰ ਹੁੰਦਿਆਂ ਹੀ ਮੈਨੂੰ ਵਿਛੋੜੇ ਦੇ ਦੁੱਖ ਦੇ ਦਿਓਗੇ ਅਤੇ ਫਿਰ ਕਦੀ ਸੁਪਨੇ ਵਿੱਚ ਆ ਕੇ ਵੀ ਆਪਣੇ ਪਿਤਾ ਦੀ ਖਬਰ ਨਹੀਂ ਲਵੋਗੇ। ਐ ਮੇਰੇ ਪਿਆਰੇ ਅਜੀਤ, ਐ ਮੇਰੇ ਪਿਆਰੇ ਝੁਝਾਰ, ਜੋ ਕੁਝ ਮੈਂ ਕਹਿ ਰਿਹਾ ਹਾਂ, ਕੀ ਮੇਰੇ ਪਿਆਰੇ ਪੁੱਤਰੋ ਤੁਸੀਂ ਸੁਣ ਵੀ ਰਹੇ ਹੋ? ਧੰਨ ਮੇਰਾ ਕਲਗੀਆਂ ਵਾਲਾ। ਕਲਗੀਆਂ ਵਾਲੇ ਦੀ ਗੱਲ ਕਰਕੇ, ਕਲਗੀਆਂ ਵਾਲੇ ਦੇ ਪਰਿਵਾਰ ਦੀ ਗੱਲ ਕਰਕੇ ਅੱਖਾਂ ਦੇ ਵਿੱਚ ਅੱਥਰੂ ਵਗ ਆਉਂਦੇ ਹਨ। ਧੰਨ ਮੇਰੇ ਸਤਿਗੁਰੂ, ਧੰਨ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਸ਼੍ਰੀ ਗੋਬਿੰਦ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।